ਸਾਬਕਾ ਕ੍ਰਿਕਟਰ ਤੇ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਮੁੜ ਤੋਂ ਐਕਟਿਵ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਹਿਮਾਚਲ ਪ੍ਰਦੇਸ਼ 'ਚ ਘੁੰਮ ਰਹੇ ਨੇ, ਛੁੱਟੀਆਂ ਬਤੀਤ ਕਰ ਰਹੇ ਨੇ। ਸਿੱਧੂ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਤੇ ਆਨੰਦ ਮਾਣ ਰਹੇ ਨੇ। ਇਸ ਦੌਰਾਨ ਸਿੱਧੂ ਨੇ ਆਪਣਾ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਸੁਖਬੀਰ ਬਾਦਲ ਨੂੰ ਘੇਰਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਵੀਡੀਓ 'ਚ ਉਹ ਬਾਦਲ ਪਰਿਵਾਰ ਤੇ ਤੰਜ ਕੱਸਦੇ ਨੇ। ਨਵਜੋਤ ਸਿੰਘ ਸਿੱਧੂ ਕਿਸੇ ਸਥਾਨਕ ਲੜਕੀ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵਿਚਕਾਰ ਹੀ ਉਹ ਬਾਦਲ ਪਰਿਵਾਰ ਨੂੰ ਘੇਰ ਰਹੇ ਨੇ। ਦਰਅਸਲ ਸਿੱਧੂ ਸਥਾਨਕ ਲੜਕੀ ਨੂੰ ਪੁੱਛਦੇ ਨੇ ਕਿ ਜੋ ਇਹ ਅ, ਜ਼ਮੀਨ ਹੈ, ਘਰ ਹੈ ਤੇ ਘੋੜੇ ਨੇ, ਕੀ ਇਸ ਦੀ ਖਰੀਦਦਾਰੀ ਹੁੰਦੀ ਹੈ? ਇਸ ਤੇ ਲੜਕੀ ਕਹਿੰਦੀ ਹੈ ਕਿ ਜੀ ਹਾਂ ਸਰ, ਇਹ ਜ਼ਮੀਨ ਵਿਕ ਚੁੱਕੀ ਹੈ। ਸਿੱਧੂ ਪੁੱਛਦੇ ਨੇ ਕਿਸਨੇ ਖਰੀਦੀ? ਲੜਕੀ ਜਵਾਬ ਦਿੰਦੀ ਹੈ ਬਾਦਲ ਸਿੰਘ ਨੇ। ਇਸ ਤੇ ਸਿੱਧੂ ਕਹਿੰਦੇ ਨੇ ਕਿ ਕੀ ਪੰਜਾਬ ਵਾਲਾ ਬਾਦਲ ਸਿੰਘ? ਲੜਕੀ ਕਹਿੰਦੀ ਹੈ ਹਾਂਜੀ। ਇਹ ਗੱਲ ਸੁਣਦੇ ਹੀ ਸਿੱਧੂ ਬਾਦਲਾਂ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਬਾਹਰ ਦੇ ਲੋਕਾਂ ਨੂੰ ਤਾਂ ਜ਼ਮੀਨ ਖਰੀਦਣ ਨਹੀਂ ਦਿੰਦੇ, ਇਹ ਜੋ ਰਸਤਾ ਹੈ ਇਹ ਪਹਿਲੇ ਤੋਂ ਬਣਿਆ ਹੋਇਆ ਹੈ। ਲੜਕੀ ਜਵਾਬ ਦਿੰਦੀ ਹੈ ਕਿ ਇਹ ਪੁਰਾਣੇ ਜ਼ਮਾਨਿਆਂ ਦਾ, ਅੰਗਰੇਜ਼ਾਂ ਦੇ ਜ਼ਮਾਨਿਆਂ ਦਾ ਹੈ, ਇਹ ਬੰਦ ਹੋ ਗਿਆ ਸੀ, ਬ੍ਰਿਜ ਟੁੱਟ ਗਿਆ ਸੀ ਤੇ ਤੀਹ ਚਾਲੀ ਸਾਲ ਬੰਦ ਰਿਹਾ। ਜਦੋਂ ਬਾਦਲ ਸਿੰਘ ਨੇ ਜ਼ਮੀਨ ਖਰੀਦੀ ਤਾਂ ਉਹਨਾਂ ਨੇ ਰਸਤਾ ਵੀ ਬਣਾਇਆ, ਬ੍ਰਿਜ ਵੀ ਬਣਾਇਆ ਤੇ ਇਸ ਤੋਂ ਬਾਅਦ ਰੋਡ ਵੀ ਬਣਾ ਰਿਹਾ। ਸਿੱਧੂ ਕਹਿੰਦੇ ਨੇ ਕਿ ਬਾਦਲ ਇੱਥੇ ਵੀ ਚੱਲ ਕੇ ਪਹੁੰਚ ਗਏ ਤੇ ਮੈਂ ਹੈਰਾਨ ਹਾਂ। ਲੜਕੀ ਕਹਿੰਦੀ ਹੈ ਕਿ ਉਹਨਾਂ ਨਾਲ ਪੰਜ ਛੇ ਲੋਕ ਆਏ ਸਨ। ਅੱਗੋਂ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਫੜ ਫੜ ਕੇ ਲਿਆਏ ਹੋਣਗੇ, ਨਾਲ ਇੱਕ ਕੁਰਸੀ ਵੀ ਹੋਵੇਗੀ। ਬਾਦਲ ਸਾਹਿਬ ਇੱਥੇ ਵੀ ਪਹੁੰਚ ਗਏ ਨੇ। ਸਿੱਧੂ ਫਿਰ ਅੱਗੇ ਕਹਿੰਦੇ ਨੇ ਕਿ ਗੁਰੂ ਕਮਾਲ ਹੋ ਗਈ, ਚੁੱਪੋ ਗੰਨੇ ਘੜੇ ਤੇ ਕੋਲਾ, ਬਾਦਲ ਸਿੰਘ ਇਨ ਹਿਮਾਚਲ ਪ੍ਰਦੇਸ਼। ਚਲੋ ਦੱਸ ਦਈਏ ਕਿ ਬੀਤੇ ਦਿਨੀ ਨਵਜੋਤ ਸਿੱਧੂ ਦੀ ਪਤਨੀ ਨਵਜੋਤ ਕੌਰ ਨੇ ਇੱਕ ਬਿਆਨ ਦਿੱਤਾ ਸੀ, ਜਿਸ ਤੋਂ ਬਾਅਦ ਕਾਂਗਰਸ ਦੇ ਵਿੱਚ ਹੜਕੰਪ ਮਚ ਗਿਆ ਸੀ। ਨਵਜੋਤ ਕੌਰ ਨੇ ਕਿਹਾ ਸੀ ਕਿ ਉਹਨਾਂ ਦੇ ਪਤੀ ਸਿੱਧੂ ਸਿਆਸਤ 'ਚ ਤਾਂ ਹੀ ਆਉਣਗੇ ਜੇਕਰ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ। ਫਿਲਹਾਲ ਇਸ ਦੀ ਕੋਈ ਸੰਭਾਵਨਾ ਨਹੀਂ ਜਾਪ ਰਹੀ ਤੇ ਨਵਜੋਤ ਕੌਰ ਸਿੱਧੂ ਲਗਾਤਾਰ ਬਿਆਨ ਦਿੰਦੇ ਨਜ਼ਰ ਆ ਰਹੇ ਸੀ ਤੇ ਉਸ ਤੋਂ ਬਾਅਦ ਹਾਈ ਕਮਾਨ ਦੇ ਵੱਲੋਂ ਉਹਨਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਕੋਈ ਅਪਡੇਟ ਨਹੀਂ ਹੈ, ਮਾਮਲਾ ਸ਼ਾਂਤ ਹੈ। ਲੇਕਿਨ ਹੁਣ ਨਵਜੋਤ ਸਿੰਘ ਸਿੱਧੂ ਐਕਟਿਵ ਨਜ਼ਰ ਆ ਰਹੇ ਨੇ, ਕਿਉਂਕਿ ਉਹ ਵਿਰੋਧੀਆਂ ਤੇ ਲਗਾਤਾਰ ਤੰਜ ਕੱਸ ਰਹੇ ਨੇ ਤੇ ਵੀਡੀਓਜ਼ ਵੀ ਸ਼ੇਅਰ ਕਰਦੇ ਨਜ਼ਰ ਆ ਰਹੇ ਨੇ। ਸਾਬਕਾ ਕ੍ਰਿਕਟਰ ਤੇ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਮੁੜ ਤੋਂ ਐਕਟਿਵ ਨਜ਼ਰ ਆ ਰਹੇ ਨੇ। ਹਾਲ ਹੀ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਨਾਲ ਹਿਮਾਚਲ ਪ੍ਰਦੇਸ਼ 'ਚ ਘੁੰਮ ਰਹੇ ਨੇ, ਛੁੱਟੀਆਂ ਬਤੀਤ ਕਰ ਰਹੇ ਨੇ। ਸਿੱਧੂ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਤੇ ਆਨੰਦ ਮਾਣ ਰਹੇ ਨੇ। ਇਸ ਦੌਰਾਨ ਸਿੱਧੂ ਨੇ ਆਪਣਾ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਸੁਖਬੀਰ ਬਾਦਲ ਨੂੰ ਘੇਰਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਵੀਡੀਓ 'ਚ ਉਹ ਬਾਦਲ ਪਰਿਵਾਰ ਤੇ ਤੰਜ ਕੱਸਦੇ ਨੇ। ਨਵਜੋਤ ਸਿੰਘ ਸਿੱਧੂ ਕਿਸੇ ਸਥਾਨਕ ਲੜਕੀ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵਿਚਕਾਰ ਹੀ ਉਹ ਬਾਦਲ ਪਰਿਵਾਰ ਨੂੰ ਘੇਰ ਰਹੇ ਨੇ। ਦਰਅਸਲ ਸਿੱਧੂ ਸਥਾਨਕ ਲੜਕੀ ਨੂੰ ਪੁੱਛਦੇ ਨੇ ਕਿ ਜੋ ਇਹ ਅ, ਜ਼ਮੀਨ ਹੈ, ਘਰ ਹੈ ਤੇ ਘੋੜੇ ਨੇ, ਕੀ ਇਸ ਦੀ ਖਰੀਦਦਾਰੀ ਹੁੰਦੀ ਹੈ? ਇਸ ਤੇ ਲੜਕੀ ਕਹਿੰਦੀ ਹੈ ਕਿ ਜੀ ਹਾਂ ਸਰ, ਇਹ ਜ਼ਮੀਨ ਵਿਕ ਚੁੱਕੀ ਹੈ। ਸਿੱਧੂ ਪੁੱਛਦੇ ਨੇ ਕਿਸਨੇ ਖਰੀਦੀ? ਲੜਕੀ ਜਵਾਬ ਦਿੰਦੀ ਹੈ ਬਾਦਲ ਸਿੰਘ ਨੇ। ਇਸ ਤੇ ਸਿੱਧੂ ਕਹਿੰਦੇ ਨੇ ਕਿ ਕੀ ਪੰਜਾਬ ਵਾਲਾ ਬਾਦਲ ਸਿੰਘ? ਲੜਕੀ ਕਹਿੰਦੀ ਹੈ ਹਾਂਜੀ। ਇਹ ਗੱਲ ਸੁਣਦੇ ਹੀ ਸਿੱਧੂ ਬਾਦਲਾਂ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਬਾਹਰ ਦੇ ਲੋਕਾਂ ਨੂੰ ਤਾਂ ਜ਼ਮੀਨ ਖਰੀਦਣ ਨਹੀਂ ਦਿੰਦੇ, ਇਹ ਜੋ ਰਸਤਾ ਹੈ ਇਹ ਪਹਿਲੇ ਤੋਂ ਬਣਿਆ ਹੋਇਆ ਹੈ। ਲੜਕੀ ਜਵਾਬ ਦਿੰਦੀ ਹੈ ਕਿ ਇਹ ਪੁਰਾਣੇ ਜ਼ਮਾਨਿਆਂ ਦਾ, ਅੰਗਰੇਜ਼ਾਂ ਦੇ ਜ਼ਮਾਨਿਆਂ ਦਾ ਹੈ, ਇਹ ਬੰਦ ਹੋ ਗਿਆ ਸੀ, ਬ੍ਰਿਜ ਟੁੱਟ ਗਿਆ ਸੀ ਤੇ ਤੀਹ ਚਾਲੀ ਸਾਲ ਬੰਦ ਰਿਹਾ। ਜਦੋਂ ਬਾਦਲ ਸਿੰਘ ਨੇ ਜ਼ਮੀਨ ਖਰੀਦੀ ਤਾਂ ਉਹਨਾਂ ਨੇ ਰਸਤਾ ਵੀ ਬਣਾਇਆ, ਬ੍ਰਿਜ ਵੀ ਬਣਾਇਆ ਤੇ ਇਸ ਤੋਂ ਬਾਅਦ ਰੋਡ ਵੀ ਬਣਾ ਰਿਹਾ। ਸਿੱਧੂ ਕਹਿੰਦੇ ਨੇ ਕਿ ਬਾਦਲ ਇੱਥੇ ਵੀ ਚੱਲ ਕੇ ਪਹੁੰਚ ਗਏ ਤੇ ਮੈਂ ਹੈਰਾਨ ਹਾਂ। ਲੜਕੀ ਕਹਿੰਦੀ ਹੈ ਕਿ ਉਹਨਾਂ ਨਾਲ ਪੰਜ ਛੇ ਲੋਕ ਆਏ ਸਨ।
ਅੱਗੋਂ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਫੜ ਫੜ ਕੇ ਲਿਆਏ ਹੋਣਗੇ, ਨਾਲ ਇੱਕ ਕੁਰਸੀ ਵੀ ਹੋਵੇਗੀ। ਬਾਦਲ ਸਾਹਿਬ ਇੱਥੇ ਵੀ ਪਹੁੰਚ ਗਏ ਨੇ। ਸਿੱਧੂ ਫਿਰ ਅੱਗੇ ਕਹਿੰਦੇ ਨੇ ਕਿ ਗੁਰੂ ਕਮਾਲ ਹੋ ਗਈ, ਚੁੱਪੋ ਗੰਨੇ ਘੜੇ ਤੇ ਕੋਲਾ, ਬਾਦਲ ਸਿੰਘ ਇਨ ਹਿਮਾਚਲ ਪ੍ਰਦੇਸ਼। ਚਲੋ ਦੱਸ ਦਈਏ ਕਿ ਬੀਤੇ ਦਿਨੀ ਨਵਜੋਤ ਸਿੱਧੂ ਦੀ ਪਤਨੀ ਨਵਜੋਤ ਕੌਰ ਨੇ ਇੱਕ ਬਿਆਨ ਦਿੱਤਾ ਸੀ, ਜਿਸ ਤੋਂ ਬਾਅਦ ਕਾਂਗਰਸ ਦੇ ਵਿੱਚ ਹੜਕੰਪ ਮਚ ਗਿਆ ਸੀ। ਨਵਜੋਤ ਕੌਰ ਨੇ ਕਿਹਾ ਸੀ ਕਿ ਉਹਨਾਂ ਦੇ ਪਤੀ ਸਿੱਧੂ ਸਿਆਸਤ 'ਚ ਤਾਂ ਹੀ ਆਉਣਗੇ ਜੇਕਰ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ। ਫਿਲਹਾਲ ਇਸ ਦੀ ਕੋਈ ਸੰਭਾਵਨਾ ਨਹੀਂ ਜਾਪ ਰਹੀ ਤੇ ਨਵਜੋਤ ਕੌਰ ਸਿੱਧੂ ਲਗਾਤਾਰ ਬਿਆਨ ਦਿੰਦੇ ਨਜ਼ਰ ਆ ਰਹੇ ਸੀ ਤੇ ਉਸ ਤੋਂ ਬਾਅਦ ਹਾਈ ਕਮਾਨ ਦੇ ਵੱਲੋਂ ਉਹਨਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਕੋਈ ਅਪਡੇਟ ਨਹੀਂ ਹੈ, ਮਾਮਲਾ ਸ਼ਾਂਤ ਹੈ। ਲੇਕਿਨ ਹੁਣ ਨਵਜੋਤ ਸਿੰਘ ਸਿੱਧੂ ਐਕਟਿਵ ਨਜ਼ਰ ਆ ਰਹੇ ਨੇ, ਕਿਉਂਕਿ ਉਹ ਵਿਰੋਧੀਆਂ ਤੇ ਲਗਾਤਾਰ ਤੰਜ ਕੱਸ ਰਹੇ ਨੇ ਤੇ ਵੀਡੀਓਜ਼ ਵੀ ਸ਼ੇਅਰ ਕਰਦੇ ਨਜ਼ਰ ਆ ਰਹੇ ਨੇ।